ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਤੁਹਾਡੇ ਲਈ ਲੈ ਕੇ ਆਈ ਹਾਂ ਮੈਂ cotton ਦੇ ਸੂਟ। ਇਹ ਵਿਦ ਮਲਮਲ ਦੁਪੱਟਾ ਨੇ। ਬਹੁਤ ਸੋਹਣੀ ਪ੍ਰਿੰਟਿੰਗ ਹੈ ਇਹਨਾਂ ਦੀ। ਹੋਰ ਵੀ ਬਹੁਤ ਨਵੇਂ ਨਵੇਂ ਡਿਜ਼ਾਈਨ ਆ ਚੁੱਕੇ ਨੇ। ਸਾਰੀ ਵੀਡੀਓ ਜ਼ਰੂਰ ਦੇਖਿਓ ਤੁਸੀਂ। ਮੈਚਿੰਗ ਸੂਟ ਤੇ ਨਾਰਮਲ ਜਿਹੀ ਰੇਂਜ ਦੇ ਨੇ ਇਹ, ਪੰਜ ਟੂ ਛੇ ਸੌ। ਬਹੁਤ ਸੋਹਣੇ ਪ੍ਰਿੰਟ ਨੇ ਇਹਨਾਂ ਦੇ, ਕਲਰ ਵੀ ਬਹੁਤ ਪਿਆਰੇ ਨੇ। ਇਹ ਦੁਪੱਟੇ ਨਾਲ ਨੇ suit, matching suit with dupatta, ਕੋਟੇ ਡੋਰੀਏ ਤੋਂ ਦੁਪੱਟਾ ਇਹਨਾਂ ਨਾਲ। ਇਹ ਚਿਕਨ ਬਾਟਮ ਦੇ ਨੇ ਤੇ ਉੱਪਰ ਵਰਕ ਹੋਇਆ ਹੋਇਆ ਹਲਕਾ ਜਿਹਾ। ਤੇ ਜਾਰਜੱਟ ਦੇ ਸੂਟ ਨੇਗੇ, ਚੈੱਕ ਜਾਰਜੱਟ ਆ ਇਹ। ਇਹਨਾਂ ਤੇ ਆਪਾਂ ਵਰਕ ਕਰਵਾ ਸਕਦੇ ਆਂਗੇ ਆਪਣੇ ਅਕੋਰਡਿੰਗ।
Thank you.